ਦੋਸਤੋ, ਅੱਜ ਪਹਿਲੀ ਖਬਰ ਪੜਾਂਗੇ ਕਿ ਬਿਲਗੇ ਦੇ ਵਿੱਚ ਨਸ਼ੇ ਦੇ ਟੀਕੇ ਲੱਗਣ ਦੇ ਰੁਝਾਨ ਦੇ ਬਾਰੇ। ਸਿਰਫ BilgaNews Online ਵੱਲੋਂ ਇਹ ਖਬਰ ਕੀਤੀ ਸੀ। ਇਹ ਖਬਰ ਤੋਂ ਉਪਰੰਤ ਪੁਲਿਸ ਨੇ ਇੱਕ ਵਿਅਕਤੀ ਨੂੰ ਫੜਿਆ ਹੈ। ਦੂਸਰੀ ਖਬਰ ਤੁਹਾਨੂੰ ਸੁਣਾਵਾਂਗੇ ਕਿ ਨਗਰ ਪੰਚਾਇਤ ਬਿਲਗਾ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਧੜੇਬੰਦੀ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵੀ ਖਬਰ ਤੁਹਾਨੂੰ ਸੁਣਾਵਾਂਗੇ। ਇਹ ਖਬਰਾਂ ਦੋਸਤੋ ਤੁਹਾਨੂੰ ਬਿਲਗੇ ਦੀਆਂ ਅਜਿਹੀਆਂ ਸਿਰਫ BilgaNews Online channel ਤੋਂ ਹੀ ਸੁਣਨ ਲਈ ਮਿਲਣਗੀਆਂ, ਕੋਈ ਚੈਨਲ ਹੋਰ ਅਜਿਹੀਆਂ ਖਬਰਾਂ ਨਹੀਂ ਕਰਦਾ। ਤੇ ਆਓ ਹੁਣ ਤੁਹਾਨੂੰ ਸੁਣਾਉਂਦੇ ਹਾਂ ਪਹਿਲੀ ਖਬਰ ਜੋ ਨਸ਼ੇ ਨਾਲ ਸੰਬੰਧਿਤ ਹੈ। ਬਿਲਗੇ ਦੇ ਵਿੱਚ ਨਸ਼ੇ ਨੂੰ ਲੈ ਕੇ ਇਹ ਚਰਚਾ ਸੀ ਕਿ ਹੁਣ ਇੱਥੇ ਚਿੱਟੇ ਦੀਆਂ ਪੁੜੀਆਂ ਦੀ ਬਜਾਏ ਮੁੜ ਨਸ਼ੇ ਦੇ ਟੀਕੇ ਲੱਗਣੇ ਸ਼ੁਰੂ ਹੋ ਗਏ। ਇਹ ਟੀਕੇ ਲੱਗਣ ਦਾ ਰੁਝਾਨ ਜਿਹੜਾ ਇਹਨਾਂ ਨੌਜਵਾਨਾਂ ਦੇ ਵਿੱਚ ਖਤਰਾ ਪੈਦਾ ਕਰ ਸਕਦਾ ਹੈ ਇਹਨਾਂ ਦੀ ਸਿਹਤ ਨੂੰ ਲੈ ਕੇ। ਦੋਸਤੋ, ਇਸ ਖਬਰ ਨੂੰ ਲੈ ਕੇ ਬਿਲਗਾ ਪੁਲਿਸ ਸਤਰਕ ਹੋਈ। ਪੁਲਿਸ ਨੇ ਪੱਤੀ ਭੋਜਾ ਤੋਂ ਇੱਕ ਵਿਅਕਤੀ ਨੂੰ ਫੜਿਆ। ਇੱਥੇ ਇਹ ਵੀ ਗੱਲ ਦੱਸਣਯੋਗ ਹੈ, ਉਕਤ ਵਿਅਕਤੀ ਨੂੰ ਪੁਲਿਸ ਨੇ ਫੜ ਕੇ ਜੇਲ੍ਹ ਭੇਜ ਦਿੱਤਾ। ਹੁਣ ਅੱਗੇ ਜਿਹੜੀ ਗੱਲ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਜਦੋਂ ਇਹ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਪੁਲਿਸ ਫੜਦੀ ਹੈ ਤੇ ਇਹ ਤਸਕਰਾਂ ਦੇ ਜਿਹੜੇ ਮਾਪੇ ਹੈ ਉਹ ਇੱਕਦਮ ਉਹਨਾਂ ਆਗੂਆਂ ਵੱਲ ਭੱਜਦੇ ਹੈ ਜਿਨ੍ਹਾਂ ਦੀ ਉਹਨਾਂ ਨੇ ਮਦਦ ਕੀਤੀ ਹੁੰਦੀ ਹੈ ਵੋਟਾਂ ਪਾ ਕੇ। ਇਹ ਜਦੋਂ ਪੱਤੀ ਭੋਜਾ ਵਿੱਚ ਇਹ ਨੌਜਵਾਨ ਫੜਿਆ ਗਿਆ ਤੇ ਉਸ ਵੇਲੇ ਉਸਦੇ ਮਾਪੇ ਇੱਕਦਮ ਉਸ ਆਗੂ ਵੱਲ ਭੱਜੇ ਹੈ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਇਸ ਬਿਲਗੇ ਦੀ ਅਗਵਾਈ ਕੀਤੀ ਹੈ। ਆਮ ਆਦਮੀ ਪਾਰਟੀ ਤੋਂ ਉਲਟ ਦੂਸਰੀਆਂ ਪਾਰਟੀਆਂ ਦੇ ਆਗੂਆਂ ਦੀ ਇਹ ਗੱਲ ਕੀਤੀ ਹੈ ਔਰ ਉਹਨਾਂ ਆਗੂਆਂ ਨੇ ਤੋਬਾ ਕੀਤੀ ਹੈ ਕਿ ਅਸੀਂ ਹੁਣ ਤੁਹਾਨੂੰ ਇਸ ਮਾਮਲੇ ਦੇ ਵਿੱਚ ਮਦਦ ਨਹੀਂ ਦੇ ਸਕਦੇ। ਦੋਸਤੋ, ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਬਿਲਗੇ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਮੋਹਰੀ ਆਗੂਆਂ ਦੇ ਭਤੀਜੇ ਨੂੰ ਵੀ ਨਸ਼ੇ ਦੇ ਮਾਮਲੇ ਵਿੱਚ ਪੁਲਿਸ ਨੇ ਫੜਿਆ। ਆਮ ਆਦਮੀ ਪਾਰਟੀ ਨੇ ਉਸ ਨੌਜਵਾਨ ਨੂੰ ਨਹੀਂ ਛਡਵਾਇਆ।
ਉਸ ਨੌਜਵਾਨ ਨੂੰ ਪੁਲਿਸ ਨੇ ਕੇਸ ਦਰਜ ਕਰਕੇ ਜੇਲ੍ਹ ਭੇਜਣ ਦੀ ਸਾਡੇ ਤੱਕ ਖਬਰ ਹੈ। ਸੋ ਦੋਸਤੋ, ਇਹ ਕਿਹਾ ਜਾ ਸਕਦਾ ਕਿ ਆਮ ਆਦਮੀ ਪਾਰਟੀ ਦੇ ਉਹਨਾਂ ਆਗੂਆਂ ਵੱਲੋਂ ਨਸ਼ੇ ਦੀ ਮੁਹਿੰਮ ਜਿਹੜੀ ਬਿਲਗੇ ਦੇ ਵਿੱਚ ਵਿੱਢੀ ਹੈ, ਉਹਨਾਂ ਨੇ ਤੋਬਾ ਕੀਤੀ ਹੈ, ਇਸ ਨੌਜਵਾਨ ਨੂੰ ਛਡਾਉਣ ਤੋਂ ਇਨਕਾਰ ਕੀਤਾ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਨਗਰ ਪੰਚਾਇਤ ਬਿਲਗਾ ਦੇ ਵਿੱਚ ਧੜੇਬੰਦੀ ਨੂੰ ਲੈ ਕੇ ਇੱਕ ਮਾਮਲਾ। ਮੌਜੂਦਾ ਕਮੇਟੀ ਦੇ ਵਿਰੁੱਧ ਆਮ ਆਦਮੀ ਪਾਰਟੀ ਦੇ 4 ਐਮਸੀਆਂ ਵੱਲੋਂ ਕਾਂਗਰਸ ਦੇ ਇੱਕ ਆਗੂ ਵੱਲੋਂ ਏਡੀਸੀ ਜਲੰਧਰ ਨੂੰ ਲਿਖੇ ਪੱਤਰ ਦੇ ਉੱਤੇ ਦਸਤਖਤ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਪਿਛਲੇ ਵੀਡੀਓ ਵਿੱਚ ਅਸੀਂ ਜ਼ਿਕਰ ਕੀਤਾ ਸੀ, ਬਿਲਗੇ ਦੇ ਇੱਕ ਧਾਰਮਿਕ ਸਥਾਨ ਤੇ ਫਰਸ਼ ਲੱਗਣ ਨੂੰ ਲੈ ਕੇ ਨਗਰ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਸੀ। ਉਸ ਮਤੇ ਦੇ ਉੱਤੇ ਬਹੁਸੰਮਤੀ ਨਾਲ ਇਹਨਾਂ ਐਮਸੀਆਂ ਵੱਲੋਂ ਨਗਰ ਪੰਚਾਇਤ ਦਫ਼ਤਰ ਦੇ ਅੰਦਰ ਪਹਿਲਾਂ ਦਸਤਖਤ ਕੀਤੇ। ਜਿਨ੍ਹਾਂ ਮੈਂਬਰਾਂ ਨੇ ਇਹ ਦਸਤਖਤ ਕੀਤੇ ਆ, ਉਹਨਾਂ ਦੇ ਵਿੱਚੋਂ 4 ਮੈਂਬਰ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਕਾਂਗਰਸੀ ਆਗੂ ਵੱਲੋਂ ਏਡੀਸੀ ਨੂੰ ਲਿਖੀ ਚਿੱਠੀ ਦੇ ਉੱਤੇ ਦਸਤਖਤ ਕੀਤੇ ਆ, ਉਹਨਾਂ ਵਿੱਚੋਂ ਇੱਕ ਆਮ ਆਦਮੀ ਪਾਰਟੀ ਦੇ ਆਗੂ ਨੇ 2 ਲੇਡੀਜ਼ ਐਮਸੀਆਂ ਦੇ ਸਮੇਤ 4 ਦਸਤਖਤ ਕਰਵਾ ਕੇ ਦਿੱਤੇ। ਜਦੋਂ ਇਹ ਲੈਟਰ ਸਾਹਮਣੇ ਆਉਂਦਾ ਆ ਆਮ ਆਦਮੀ ਪਾਰਟੀ ਦੀ ਇੱਕ ਮੀਟਿੰਗ ਵਿੱਚ, ਜਦੋਂ ਇਸ ਮੀਟਿੰਗ ਦੇ ਵਿੱਚ ਇਹ ਲੈਟਰ ਰੱਖਿਆ ਜਾਂਦਾ ਤਾਂ ਉਸ ਵੇਲੇ ਉਕਤ 2 ਲੇਡੀਜ਼ ਐਮਸੀ ਹੈਰਾਨ ਹੋ ਜਾਂਦੇ ਆ ਕਿ ਉਹਨਾਂ ਕੋਲੋਂ ਕਾਂਗਰਸ ਦੇ ਇੱਕ ਲੈਟਰ ਦੇ ਉੱਤੇ ਦਸਤਖਤ ਬਿਨਾਂ ਦੱਸੇ ਕਰਵਾਏ ਗਏ ਔਰ ਉਹਨਾਂ ਔਰਤਾਂ ਨੇ ਇਸ ਮੌਕੇ ਤੇ ਮਹਿਸੂਸ ਕੀਤਾ ਵੀ ਸਾਨੂੰ ਭਰੋਸੇ ਵਿੱਚ ਨਹੀਂ ਲਿਆ ਔਰ ਬੇਯਕੀਨੀ ਕੀਤੀ ਹੈ। ਸੋ ਦੋਸਤੋ, ਇਸ ਮੀਟਿੰਗ ਦੇ ਵਿੱਚ, ਮੀਟਿੰਗ ਦੇ ਸੰਗਠਨ ਦੇ ਵਿੱਚ ਕੁਝ ਆਗੂਆਂ ਨੇ ਇਸ ਮੁੱਦੇ ਤੇ ਬੜੀ ਫਿੱਟ ਲਾਹਨਤ ਪਾਏ ਜਾਣ ਦੀ ਸਾਡੇ ਕੋਲ ਖਬਰ ਹੈ ਕਿ ਇਹੋ ਜਿਹੀ ਮਾੜੀ ਘਿਨਾਉਣੀ ਹਰਕਤ ਉਸ ਆਗੂ ਵੱਲੋਂ ਕੀਤੀ ਗਈ। ਬਹੁਤ ਸਾਰੇ ਸਾਥੀ ਚਾਹੁਣਗੇ ਕਿ ਉਸ ਆਗੂ ਦਾ ਨਾਂ ਲਿਆ ਜਾਵੇ। ਪਹਿਲਾਂ ਵੀ ਅਸੀਂ ਕਈ ਵਾਰ ਚਰਚਾ ਕਰ ਚੁੱਕੇ ਹਾਂ, ਆਉਣ ਵਾਲਾ ਸਮਾਂ ਜਦੋਂ ਆਇਆ ਜ਼ਿਕਰ ਜ਼ਰੂਰ ਕਰਾਂਗੇ। ਹੁਣ ਦੋਸਤੋ, ਇੱਥੇ ਇਹ ਗੱਲ ਕਰਨੀ ਬਣਦੀ ਹੈ ਕਿ ਜਾਂ ਤਾਂ ਤੁਸੀਂ ਨਗਰ ਪੰਚਾਇਤ ਦੇ ਅਜਲਾਸ ਦੇ ਵਿੱਚ ਅਜਿਹੇ ਮਤੇ ਤੇ ਸਾਈਨ ਨਾ ਕਰੋ, ਜੇ ਸਾਈਨ ਕਰ ਦਿੱਤੇ ਆ ਤਾਂ ਤੁਸੀਂ ਬਾਹਰ ਆ ਕੇ ਉਸਦੇ ਖਿਲਾਫ ਨਾ ਸਾਈਨ ਕਰੋ। ਸੋ ਦੋਸਤੋ, ਇਹ ਆਮ ਆਦਮੀ ਪਾਰਟੀ ਦੇ ਵਿੱਚ ਜੋ ਕੁਝ ਤੁਹਾਨੂੰ ਅਸੀਂ ਦੱਸਿਆ ਹੋ ਰਿਹਾ, ਇਸ ਸਥਿਤੀ ਨੂੰ ਲੈ ਕੇ ਇਹ ਮਹਿਸੂਸ ਹੋ ਰਿਹਾ ਜਾਂ ਤਾਂ ਉਕਤ ਆਗੂ ਪ੍ਰਧਾਨਗੀ ਦਾ ਚਾਹਵਾਨ ਸੀ, ਪਰ ਉਸਦੀ ਪਾਰਟੀ ਨੇ ਉਸਦੀ ਲਿਆਕਤ ਨੂੰ ਲੈ ਕੇ, ਉਸਦੇ ਕੰਮਕਾਰ ਨੂੰ ਲੈ ਕੇ ਬਿਲਗਾ ਨਗਰ ਜਿਵੇਂ ਕਹਿ ਸਕਦੇ ਹਾਂ ਇੱਕ ਵੱਡਾ ਨਗਰ ਹੈ, ਉਸ ਨਗਰ ਦੀ ਜ਼ਿੰਮੇਵਾਰੀ ਨੂੰ ਦੇਖਦਿਆਂ ਇਹ ਜ਼ਿੰਮੇਵਾਰੀ ਉਸ ਤੋਂ ਸੀਨੀਅਰ ਨੂੰ, ਤਜਰਬੇਕਾਰ ਨੂੰ ਜਾਂ ਜਿਸ ਵਿਅਕਤੀ ਦਾ ਮੈਂ ਨਾਂ ਹੀ ਲੈ ਦਿੰਦਾ, ਗੁਰਨਾਮ ਸਿੰਘ ਜੱਕੂ ਦੇ ਖਿਲਾਫ 6 ਪਾਰਟੀਆਂ ਨੇ ਡਟ ਕੇ ਉਹਨਾਂ ਦਾ ਇਸ ਗੱਲ ਨੂੰ ਲੈ ਕੇ ਵਿਰੋਧ ਕੀਤਾ ਕਿ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਿਲਗੇ ਦੇ ਵਿੱਚ ਪ੍ਰਧਾਨ ਨਹੀਂ ਬਣਨ ਦਿੱਤਾ ਜਾਵੇਗਾ। ਲੋਕਾਂ ਨੇ ਵੋਟਾਂ ਪਾ ਕੇ ਉਸ ਨੂੰ ਜਿਤਾਇਆ, ਪਾਰਟੀ ਨੇ ਉਸ ਨੂੰ ਪ੍ਰਧਾਨ ਬਣਾਇਆ। ਹੁਣ ਉਸ ਦੀ ਪ੍ਰਧਾਨਗੀ ਨੂੰ ਇਹ ਚੈਲੰਜ ਜਿਹੜਾ ਆ ਉਸ ਦੀ ਪਾਰਟੀ ਦੇ ਅੰਦਰੋਂ ਹੀ ਹੋ ਰਿਹਾ। ਸੋ ਦੋਸਤੋ, ਬਿਲਗੇ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਹ ਉਦੋਂ ਹੀ ਅਜਿਹੀ ਸਥਿਤੀ ਬਣਦੀ ਆ ਜਦੋਂ ਜਾਂ ਤਾਂ ਇੱਥੇ ਗ੍ਰਾਮ ਪੰਚਾਇਤ ਦਾ ਸਰਪੰਚ ਐਸਸੀ ਹੋਇਆ ਜਾਂ ਨਗਰ ਪੰਚਾਇਤ ਦੀ ਪ੍ਰਧਾਨ ਅਮਰਜੀਤ ਕੌਰ ਵੇਲੇ ਵੀ ਅਜਿਹੀਆਂ ਸਥਿਤੀਆਂ ਸਾਹਮਣੇ ਆਈਆਂ। ਸੋ ਦੋਸਤੋ, ਅੱਜ ਲਈ ਇੰਨਾ ਹੀ। ਤੁਹਾਡਾ ਧੰਨਵਾਦ, ਤੁਸੀਂ ਬਹੁਤ ਪਿਆਰ ਕਰਦੇ ਹੋ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel ਤੇ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਹੋਰ ਬਿਲਗੇ ਦੀ ਸਿਆਸਤ ਦੇ ਅੰਦਰ ਕੀ ਕੁਝ ਹੋ ਰਿਹਾ ਉਹਦਾ ਜ਼ਿਕਰ ਕਰਾਂਗੇ, ਉਹ ਜ਼ਿਕਰ ਸਾਹਮਣੇ ਲਿਆਵਾਂਗੇ। ਤੁਸੀਂ ਵੇਖਦੇ ਰਹੋ BilgaNews Online channel. ਧੰਨਵਾਦ।